ਪੰਜਾਬੀ ਗਾਇਕੀ ਨੂੰ ਚਾਰ ਚੰਨ ਲਾਉਣ ਵਾਲੀ Nimrat Khaira ਨੇ ਸਾਫ਼ ਸੁਥਰੀ ਗਾਇਕੀ ਦੇ ਨਾਲ ਲੋਕਾਂ ਦੇ ਦਿਲਾਂ ਵਿੱਚ ਖਾਸ ਪਹਿਚਾਣ ਬਣਾਈ। Nimrat Khaira ਅੱਜ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੀ ਹੈ। ਉਹਨਾਂ ਦੇ ਜਨਮਦਿਨ ਦੇ ਮੌਕੇ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਫੈਨਸ ਉਹਨਾਂ ਨੂੰ ਜਨਮਦਿਨ ਦੀਆਂ ਮੁਬਾਰਕਾਂ ਦੇ ਰਹੇ ਨੇ ਤੇ ਆਓ ਉਹਨਾਂ ਦੇ ਬਾਰੇ ਜਾਣਦੇ ਹਾਂ ਕੁਝ ਖਾਸ ਗੱਲਾਂ। Nimrat Khaira ਦੀ ਪਰਸਨਲ ਲਾਈਫ ਦੀ ਗੱਲ ਕੀਤੀ ਜਾਵੇ ਤਾਂ Nimrat Khaira ਦਾ ਜਨਮ ਗੁਰਦਾਸਪੁਰ 'ਚ ਉੱਨੀ ਸੌ ਬਾਨਵੇਂ 'ਚ ਹੋਇਆ। ਉਹਨਾਂ ਦਾ ਪੂਰਾ ਨਾਂ ਨਿਮਰਤਪਾਲ ਕੌਰ ਖਹਿਰਾ ਹੈ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਕਰਵਾਏ ਗਏ ਸ਼ੋਅ ਵੌਇਸ ਆਫ ਪੰਜਾਬ ਦੇ ਵਿੱਚ ਭਾਗ ਲੈ ਕੇ ਵੌਇਸ ਆਫ ਪੰਜਾਬ ਦਾ ਖਿਤਾਬ ਜਿੱਤਿਆ। ਇਸ ਤੋਂ ਬਾਅਦ ਹੀ ਉਹਨਾਂ ਦੀ ਗਾਇਕੀ ਦਾ ਸਫ਼ਰ ਸ਼ੁਰੂ ਹੋਇਆ ਸੀ। ਆਪਣੀ ਗਾਇਕੀ ਤੋਂ ਇਲਾਵਾ ਜਿਮ, ਪੜ੍ਹਨ, ਯੋਗਾ ਤੇ ਅਦਾਕਾਰੀ ਦਾ ਸ਼ੌਂਕ ਰੱਖਦੀ ਹੈ Nimrat Khaira। ਰਿਐਲਿਟੀ ਸ਼ੋਅ ਦੇ ਵਿੱਚ ਪਹਿਚਾਣ ਮਿਲਣ ਦੇ ਬਾਵਜੂਦ ਉਹ ਇੰਡਸਟਰੀ ਦੇ ਵਿੱਚ ਕੰਮ ਪਾਉਣ ਦੇ ਲਈ ਸਟਰਗਲ ਕਰਦੀ ਰਹੀ ਸੀ। ਆਖਿਰਕਾਰ ਫਿਰ ਉਹ ਸਮਾਂ ਆਇਆ ਜਿਸ ਦੇ ਲਈ Nimrat Khaira ਬੇਸਬਰੀ ਦੇ ਨਾਲ ਉਡੀਕ ਕਰ ਰਹੀ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਉਸ ਨੂੰ ਇੱਕ ਗਾਣੇ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। Nimrat Khaira ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸਲੀ ਪਹਿਚਾਣ ਗੀਤ ਇਸ਼ਕ ਕਚਹਿਰੀ ਰਾਹੀਂ ਮਿਲੀ ਸੀ। ਇਸ ਗੀਤ ਤੋਂ ਇਲਾਵਾ ਉਹ ਸਲੂਟ ਵੱਜਦੇ, ਟਾਈਮ ਚੱਕਦਾ, ਸੁਫਨਾ ਲਾਵਾਂ ਦਾ, ਬਰੋਬਰ ਬੋਲਦੀ, ਸੂਟ, ਕੀ ਕਰਦੇ ਜੇ, ਜਾਨ ਫੋਟੋ ਵਰਗੇ ਗੀਤਾਂ ਨਾਲ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਗਈ। ਇੰਨਾ ਹੀ ਨਹੀਂ, ਨਿਮਰਤ ਨੇ ਆਪਣੀ ਅਦਾਕਾਰੀ ਦੇ ਨਾਲ ਵੀ ਲੋਕਾਂ ਦੇ ਦਿਲਾਂ ਵਿੱਚ ਖਾਸ ਜਗ੍ਹਾ ਬਣਾਈ ਹੈ। ਹੁਣ ਤੱਕ Nimrat Khaira ਲਾਹੌਰੀਏ, ਅਫਸਰ, ਸੌਂਕਣ ਸੌਂਕਣੇ, ਜੋੜੀ ਵਰਗੀਆਂ ਫਿਲਮਾਂ ਦੇ ਵਿੱਚ ਖੂਬ ਵਾਹਵਾਹੀ ਬਟੋਰ ਚੁੱਕੀ ਹੈ। ਇਸ ਖੂਬਸੂਰਤ ਤੇ talented actress and singer Nimrat Khaira ਨੂੰ ਸਾਡੀ ਪੂਰੀ ਟੀਮ ਵੱਲੋਂ ਜਨਮਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।